ਅੰਮ੍ਰਿਤਸਰ ਹਾਈਵੇਜ਼ ਜੀਟੀ ਰੋਡ ਸਥਿਤ ਢੁਪਈਆਂ ਜੀਵਨ ਪੰਧੇਰ ਪੈਟਰੋਲ ਪੰਪ ਨੇੜੇ ਇੱਕ ਟਿੱਪਰ ਤੇ ਵਰਨਾ ਕਾਰ ਵਿੱਚ ਜ਼ਬਰਦਸਤ ਟੱਕਰ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਪੱਤਰਕਾਰਾਂ ਵੱਲੋਂ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਪਤਾ ਲੱਗਾ ਹੈ ਕਿ ਗੁਰਦੇਵ ਸਿੰਘ ਪੁੱਤਰ ਜਗੀਰ ਸਿੰਘ, ਜੋ ਕਿ ਅੰਮ੍ਰਿਤਸਰ ਵੱਲੋਂ ਆਪਣੇ ਪੋਤਰੇ ਨੂੰ ਬਾਹਰਲੇ ਦੇਸ਼ ਲਈ ਹਵਾਈ ਅੱਡਾ ਰਾਜਾਸਾਂਸੀ ਤੋਂ ਚੜ੍ਹਾ ਕੇ ਵਾਪਸ ਆ ਰਹੇ ਸਨ ਕਿ ਜਦੋਂ ਪਿੰਡ ਜੀਵਨ ਪੰਧੇਰ ਦੇ ਨੇੜੇ ਪਹੁੰਚੇ ਤਾਂ ਮਹਿਤਾ ਵੱਲੋਂ ਆ ਰਹੇ ਟਿੱਪਰ ਅਤੇ ਵਰਨਾ ਕਾਰ ਸਿੱਧੀ ਜਾ ਵੱਜੀ, ਜਿਸ ਵਿੱਚ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਿੱਪਰ ਵੀ ਮੌਕੇ ਤੇ ਪਲਟ ਗਿਆ ਅਤੇ ਡਰਾਈਵਰ ਮੌਕੇ ਤੋਂ ਹੀ ਫਰਾਰ ਹੋ ਗਿਆ। ਭਗਵਾਨ ਸਿੰਘ ਖੁਜਾਲਾ ਅਤੇ ਗਗਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਤਰਸਿੱਕਾ।
ਸਰ, ਜਿਹੜਾ ਐਕਸੀਡੈਂਟ ਹੋਇਆ ਉਹਦੇ ਬਾਰੇ ਦੱਸੋ, ਜਾਣਕਾਰੀ ਦਿਓ ਜੀ।
ਇਹ ਨਾ ਗੁਰਦੇਵ ਸਿੰਘ ਸਨ ਜਗੀਰ, ਪਿੰਡ ਬੋਝਾ।
ਹਾਂਜੀ।
ਇਹ ਨਾਲ ਇਹਨਾਂ ਦੀ ਫੈਮਿਲੀ ਆ, ਇੱਕ ਇਹਨਾਂ ਦੀ ਮਿਸਿਜ ਆ, ਬੇਟੀ ਆ ਤੇ ਭਤੀਜਾ। ਭਤੀਜਾ ਗੱਡੀ ਚਲਾ ਰਿਹਾ ਸੀ, ਏਅਰਪੋਰਟ ਤੋਂ ਛੱਡ ਕੇ ਆ ਰਿਹਾ ਸੀ ਇੱਥੇ। ਜਦੋਂ ਇਹ ਜੀਰੋ ਪੰਧੇਰ ਲਾਗੇ ਪਹੁੰਚੇ ਨੇ, ਅੱਗੋਂ ਇੱਕ ਟਿੱਪਰ ਆ ਰਿਹਾ ਸੀਗਾ ਬਜਰੀ ਦਾ ਭਰਿਆ, ਉਹ ਉਹਦੇ ਨਾਲ ਐਕਸੀਡੈਂਟ ਹੋ ਗਿਆ ਟਿੱਪਰ ਦਾ। ਟਿੱਪਰ ਵਾਲਾ ਮੌਕੇ ਤੇ ਪਹੁੰਚ ਗਿਆ। ਟਿੱਪਰ ਦਾ ਨੰਬਰ ਹੈਗਾ PB 02 EP 3020। ਜੱਟ। ਬਾਕੀ ਮੌਕੇ ਤੇ ਸਾਡੀਆਂ ਵੀ ਗੱਡੀਆਂ ਆ ਗਈਆਂ, ਪੁਲਿਸ ਪਾਰਟੀ ਵੀ ਆ ਗਈ, ਪਬਲਿਕ ਨੇ ਬੜਾ ਸਾਥ ਦਿੱਤਾ ਵਾ। ਇਹਨਾਂ ਨੂੰ ਇੱਥੋਂ ਕੱਢਿਆ ਗੱਡੀ ਦੇ ਵਿੱਚੋਂ ਤੇ ਚਾਰਾਂ ਦੀ ਮੌਕੇ ਤੇ ਡੈਥ ਹੋ ਗਈ ਆ। ਬਾਕੀ ਆਪਾਂ ਇਹਨਾਂ ਦੇ ਵਾਰਸ ਆ ਰਹੇ ਨੇ, ਜਿਹੜੀ ਕਾਰਵਾਈ ਹੁੰਦੀ ਪਰਚਾ ਦੇਵਾਂਗੇ।
ਸਰ, ਡਰਾਈਵਰ ਜਿਹੜਾ ਸੀ ਉਹਦੇ
ਡਰਾਈਵਰ ਮੌਕੇ ਤੋਂ ਭੱਜ ਗਿਆ।
ਉਹ ਫਰਾਰ ਹੋ ਗਿਆ। ਉਹ ਥੋੜ੍ਹਾ ਜ਼ਖਮੀ ਹੋਇਆ ਵੀ?
ਹਾਂਜੀ।
ਜ਼ਖਮੀ?
ਨਹੀਂ, ਨਹੀਂ, ਕੋਈ ਜ਼ਖਮੀ ਨਹੀਂ ਹੋਇਆ।
ਅੱਛਾ।
ਹਾਂ।
ਅੱਛਾ।
ਚਾਰਾਂ ਦੀ ਡੈਥ ਹੋ ਗਈ ਆ, ਬਾਕੀ।